ਜਾਣ ਵਾਲੀ ਰੂਹ ਨੇ ਜਾਣਾ ਸੀ ਜੀ, ਇਹ ਸਾਰਾ ਕੁਝ ਲਿਖਿਆ ਲਿਖਾਇਆ ਹੈ ਜੀ। ਪਰ ਇੱਕ ਮਿੰਟ ਰੋਕ ਕੇ ਗੱਡੀ।
ਸ਼ੁਕਰੀਆ, ਸ਼ੁਕਰੀਆ।
ਭਾਣਾ ਮਿੱਠਾ ਕਰਕੇ ਮੰਨਣ ਦੀ ਤੌਫੀਕ ਅਤਾ ਕਰੇ ਜੀ। ਪਰਮਾਤਮਾ ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਬਸ ਇਹੀ ਦੁਆ ਹੈ। ਸਾਰਿਆਂ ਲਈ ਇਹੀ ਦੁਆ।
ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ।
ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਦੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ?
ਜੀ, ਮੈਂ ਉਹ ਲਾਲ ਕੋ- ਕੋਠੀ ਦੇ ਵਿੱਚ ਮੈਂ ਉਹ- ਉੱਥੇ ਮੁਲਾਕਾਤ ਹੋਈ। ਜਾਣ ਵਾਲੀ ਰੂਹ ਨੇ ਜਾਣਾ ਸੀ ਜੀ, ਇਹ ਸਾਰਾ ਕੁਝ ਲਿਖਿਆ ਲਿਖਾਇਆ ਹੈ ਜੀ। ਪਰ ਇੱਕ ਮਿੰਟ ਰੋਕ ਕੇ ਗੱਡੀ।
ਸ਼ੁਕਰੀਆ, ਸ਼ੁਕਰੀਆ।
ਭਾਣਾ ਮਿੱਠਾ ਕਰਕੇ ਮੰਨਣ ਦੀ ਤੌਫੀਕ ਅਤਾ ਕਰੇ ਜੀ। ਪਰਮਾਤਮਾ ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਬਸ ਇਹੀ ਦੁਆ ਹੈ। ਸਾਰਿਆਂ ਲਈ ਇਹੀ ਦੁਆ।
ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ।
ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਦੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ?
ਜੀ, ਮੈਂ ਉਹ ਲਾਲ ਕੋ- ਕੋਠੀ ਦੇ ਵਿੱਚ ਮੈਂ ਉਹ- ਉੱਥੇ ਮੁਲਾਕਾਤ ਹੋਈ। ਜਾਣ ਵਾਲੀ ਰੂਹ ਨੇ ਜਾਣਾ ਸੀ ਜੀ, ਇਹ ਸਾਰਾ ਕੁਝ ਲਿਖਿਆ ਲਿਖਾਇਆ ਹੈ ਜੀ। ਪਰ ਇੱਕ ਮਿੰਟ ਰੋਕ ਕੇ ਗੱਡੀ।
ਸ਼ੁਕਰੀਆ, ਸ਼ੁਕਰੀਆ।
ਭਾਣਾ ਮਿੱਠਾ ਕਰਕੇ ਮੰਨਣ ਦੀ ਤੌਫੀਕ ਅਤਾ ਕਰੇ ਜੀ। ਪਰਮਾਤਮਾ ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਬਸ ਇਹੀ ਦੁਆ ਹੈ। ਸਾਰਿਆਂ ਲਈ ਇਹੀ ਦੁਆ।
ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ।
ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਦੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ?
ਜੀ, ਮੈਂ ਉਹ ਲਾਲ ਕੋ- ਕੋਠੀ ਦੇ ਵਿੱਚ ਮੈਂ ਉਹ- ਉੱਥੇ ਮੁਲਾਕਾਤ ਹੋਈ। ਜਾਣ ਵਾਲੀ ਰੂਹ ਨੇ ਜਾਣਾ ਸੀ ਜੀ, ਇਹ ਸਾਰਾ ਕੁਝ ਲਿਖਿਆ ਲਿਖਾਇਆ ਹੈ ਜੀ। ਪਰ ਇੱਕ ਮਿੰਟ ਰੋਕ ਕੇ ਗੱਡੀ।
ਸ਼ੁਕਰੀਆ, ਸ਼ੁਕਰੀਆ।
ਭਾਣਾ ਮਿੱਠਾ ਕਰਕੇ ਮੰਨਣ ਦੀ ਤੌਫੀਕ ਅਤਾ ਕਰੇ ਜੀ। ਪਰਮਾਤਮਾ ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਬਸ ਇਹੀ ਦੁਆ ਹੈ। ਸਾਰਿਆਂ ਲਈ ਇਹੀ ਦੁਆ।
ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ।
ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਦੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ?
ਜੀ, ਮੈਂ ਉਹ ਲਾਲ ਕੋ- ਕੋਠੀ ਦੇ ਵਿੱਚ ਮੈਂ ਉਹ- ਉੱਥੇ ਮੁਲਾਕਾਤ ਹੋਈ। ਜਾਣ ਵਾਲੀ ਰੂਹ ਨੇ ਜਾਣਾ ਸੀ ਜੀ, ਇਹ ਸਾਰਾ ਕੁਝ ਲਿਖਿਆ ਲਿਖਾਇਆ ਹੈ ਜੀ। ਪਰ ਇੱਕ ਮਿੰਟ ਰੋਕ ਕੇ ਗੱਡੀ।
ਸ਼ੁਕਰੀਆ, ਸ਼ੁਕਰੀਆ।
ਭਾਣਾ ਮਿੱਠਾ ਕਰਕੇ ਮੰਨਣ ਦੀ ਤੌਫੀਕ ਅਤਾ ਕਰੇ ਜੀ। ਪਰਮਾਤਮਾ ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਬਸ ਇਹੀ ਦੁਆ ਹੈ। ਸਾਰਿਆਂ ਲਈ ਇਹੀ ਦੁਆ।
ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ।
ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਦੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ?
ਜੀ, ਮੈਂ ਉਹ ਲਾਲ ਕੋ- ਕੋਠੀ ਦੇ ਵਿੱਚ ਮੈਂ ਉਹ- ਉੱਥੇ ਮੁਲਾਕਾਤ ਹੋਈ। ਜਾਣ ਵਾਲੀ ਰੂਹ ਨੇ ਜਾਣਾ ਸੀ ਜੀ, ਇਹ ਸਾਰਾ ਕੁਝ ਲਿਖਿਆ ਲਿਖਾਇਆ ਹੈ ਜੀ। ਪਰ ਇੱਕ ਮਿੰਟ ਰੋਕ ਕੇ ਗੱਡੀ।
ਸ਼ੁਕਰੀਆ, ਸ਼ੁਕਰੀਆ।
ਭਾਣਾ ਮਿੱਠਾ ਕਰਕੇ ਮੰਨਣ ਦੀ ਤੌਫੀਕ ਅਤਾ ਕਰੇ। ਪਰਮਾਤਮਾ ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਬਸ ਇਹੀ ਦੁਆ ਹੈ ਸਾਰਿਆਂ ਲਈ, ਇਹੀ ਦੁਆ।
ਤੁਹਾਡਾ ਪੁਰਾਣਾ ਪਿਆਰ ਹੈ, ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ ਹੋਣ।
ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਦੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਇਕੱਠਿਆਂ ਨੇ ਸਮਕਾਲੀ ਗਾਇਕ।
ਰੇਸ਼ਮ ਕੌਰ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ?
ਜੀ, ਮੈਂ ਉਹ ਲਾਲ ਕੋ- ਕੋਠੀ ਦੇ ਵਿੱਚ ਮੈਂ ਉਹ- ਉੱਥੇ ਮੁਲਾਕਾਤ ਹੋਈ।